कितनी देर बाद मिलना है आपने अपने हस्बैंड को?
15 ਸਾਲ।
ਕਰਦੀਆਂ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਿਓ ਡੇਢ ਸਾਲ ਦੀ ਧੀ ਨੂੰ ਛੱਡ ਕੇ ਅਮਰੀਕਾ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਆਪਣੇ ਪਰਿਵਾਰ ਨੂੰ ਪੰਦਰਾਂ ਸਾਲਾਂ ਬਾਅਦ ਅਮਰੀਕਾ ਬੁਲਾਉਂਦਾ, ਤਾਂ ਦੇਖੋ ਕਿਵੇਂ ਜਦੋਂ ਪਤਨੀ ਅਤੇ ਧੀ ਦਾ ਵੀਜ਼ਾ ਆਉਂਦਾ ਤਾਂ ਦੇਖੋ ਕਿਵੇਂ ਪਤਨੀ ਭਾਵੁਕ ਹੋ ਜਾਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
कितनी देर बाद मिलना है आपने अपने हस्बैंड को?
15 ਸਾਲ।
ਕਰਦੀਆਂ ਤੰਗੀਆਂ ਸੌਣ ਨਾ ਦਿੰਦੀਆਂ ਜ਼ਿੰਮੇਵਾਰਾਂ ਨੂੰ।
ਕਿੰਨਾ ਔਖਾ ਹੈ। ਛੋਟੇ ਛੋਟੇ ਇਹ ਬੇ- ਬੇਟੀ ਮੇਰੀ ਡੇਢ ਸਾਲ ਦੀ ਸੀ ਜਦੋਂ ਦੀ ਇਹਨਾਂ ਦੇ ਪਾਪਾ ਅਮਰੀਕਾ ਗਏ। ਤੁਸੀਂ ਇਹ ਹਿਸਾਬ ਲਾਓ ਫਿਰ ਹੁਣ ਕਿੰਨੇ ਸਾਲ ਦੀ ਹੋ ਗਈ, ਵੀਹ ਸਾਲ ਹੋ ਗਏ। ਔਰ ਮੈਂ ਇੱਥੇ ਹੀ ਕਹਿੰਦੀ ਸੀ ਕਿ ਤੁਹਾਨੂੰ ਸੱਚ ਦੱਸਾਂ ਕਿ ਮੈਂ ਕਿ ਮੈਂ ਨਹੀਂ ਕਿਤੇ ਜਾਣਾ, ਮੈਨੂੰ ਇੱਥੇ ਹੀ ਭਰੋਸਾ ਹੈ।
ਇਹ ਖੁਸ਼ੀ ਵਾਲੇ ਹੰਝੂ ਨੇ, ਹਨਾ?